ਕੌਡੀ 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 ਕੌਡੀ।
ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ ਜੀ। ਕੱਲ ਨੂੰ ਅਠਾਈ ਤਰੀਕ ਪਿੰਡ ਮਾਨਾਵਾਲਾ ਖੁਰਦ ਦੇ ਵਿੱਚ ਬਹੁਤ ਤਗੜਾ ਕਬੱਡੀ ਦਾ ਸ਼ੋਅ ਮੈਚ ਕਰਾਇਆ ਜਾ ਰਿਹਾ ਏ। ਸਾਰੇ ਭਰਾਵਾਂ ਨੂੰ ਬੇਨਤੀ ਆ, ਪਹੁੰਚੋ ਤੇ ਮੇਲੇ ਦੀ ਰੌਣਕ ਵਧਾਓ। ਆਪਾਂ ਵੀ ਆ ਰਹੇ ਹਾਂ। ਸਤਿ ਸ੍ਰੀ ਅਕਾਲ ਜੀ।
ਢੇਰ ਨਹੀਂ ਵੀ ਢੇਰ ਨਹੀਂ, ਚੁੱਲ੍ਹੇ ਪਿੱਛੇ ਫੇਰ ਨਹੀਂ,
ਢੇਰ ਨਹੀਂ, ਢੇਰ ਨਹੀਂ ਲਾਣੇ ਟੱਕਰ ਦਾ ਇਹ ਪਟੋਲਾ
ਢੇਰ ਨਹੀਂ, ਸ਼ੱਕਰ ਦਾ ਢੇਰ ਨਹੀਂ, ਢੇਰ ਨਹੀਂ ਵੀ। ਜੀ ਅੱਜ ਆਪਣਾ ਭਰਾ ਟਿੱਡਾ ਆਇਆ ਤੇ ਅੱਜ ਆਪਾਂ ਨੂੰ ਗੀਤ ਸੁਣਾਊਗਾ ਟਿੱਡੇ ਭਰਾ।
ਕੋਕਾ ਵਾਲਾ ਸੁਣਾਉਣ ਲੱਗਾ। ਕੋਕਾ ਮੈਂ ਪਾਕਿਸਤਾਨ ਦਾ ਗੀਤ ਸੁੱਕਿਆ ਸੁਣਾਵਾਂ?
ਸੁਣਾ ਦੇ।
ਕੋਕਾ ਮੈਂ ਪਾਇਆ ਮਾਇਆ, ਕੋਕਾ ਮੈਂ ਪਾਇਆ, ਬੁਲਟ ਨੂੰ ਦੁਖਾਇਆ ਮਾਇਆ, ਬੁਲਟ ਨੂੰ ਦੁਖਾਇਆ, ਐਸਾ ਕੋਕਾ ਕਦੀ ਬਣਿਆ ਹੀ ਨਾ, ਸੁਨਿਆਰੇ ਦੀਆਂ ਮਿੰਨਤਾਂ ਪਾਇਆ। WhatsApp ਕੋਕਾ ਮੈਂ ਪਾਇਆ ਮਾਇਆ, ਕੋਕਾ ਮੈਂ।
ਮੇਰੀ ਗੱਲ ਸੁਣ, ਕੋਕੇ ਕੋਕਾ ਕੋਕਾ ਹੀ ਵੀਹ ਵਾਰੀ ਕਹਤਾ, ਹੋਰ ਤੂੰ ਕੋਈ ਕਿਹਾ ਹੀ ਨਹੀਂ ਤੂੰ ਯਾਰ।
ਦੋ ਤਿੰਨ ਗਲੀ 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 ਮੈਨੂੰ ਆਖਦੇ ਸ਼ਿਦਾਈ, ਪੁੱਠੇ ਕੰਮਾਂ ਦਾ ਸ਼ਕੀਨ, ਪੁੱਠੇ ਕੰਮਾਂ ਦਾ ਸ਼ਕੀਨ, ਯਾਰਾ ਵੈਲੀਆਂ ਦੇ ਨਾਲ ਬਿੱਲੋ ਮਹਿਫਲਾਂ ਚ ਰਵਾਂ, ਨਾਲੇ ਤੈਨੂੰ ਵੀ ਕਮਾਵਾਂ, ਨਾਲੇ ਤੈਨੂੰ ਵੀ ਕਮਾਵਾਂ, ਨਹੀਂ ਮੈਂ ਡੱਟ ਨਾ ਮੈਂ ਖੋਲਾਂ।
ਕੌਣ ਆਇਆ? ਹਣੀ ਪੰਡਤ ਆਇਆ ਹੋਇਆ ਬੁੱਲੋ ਵਾਲੀਆ।
ਕਹਿੰਦੇ ਅੱਜ ਫੇਰ
ਫੇਰ ਇਕੱਠੇ ਹੋਏ ਆ ਇਹ
ਬ੍ਰਦਰ
ਸੀਤ ਲਹਿਰ।
ਲਹਿਰ। ਹਾਂ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਅਪਡੇਟਸ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।